ਸਤਿ ਸ਼੍ਰੀ ਅਕਾਲ, Sab Rang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਮਜ਼ਬੂਤ ਅਮਰੀਕਾ ਭਾਰਤ ਸੰਬੰਧਾਂ ਨੂੰ ਦਰਸਾਉਂਦੀ ਹੈ ਗਬਾਰਡ ਦੀ ਭਾਰਤ ਫੇਰੀ, ਅਮਰੀਕੀ ਅਧਿਕਾਰੀ। ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਅਜਨਾਲਾ ਦੀ ਅਦਾਲਤ 'ਚ ਕੀਤਾ ਗਿਆ ਪੇਸ਼, ਪੁਲਿਸ ਨੂੰ ਮਿਲਿਆ ਚਾਰ ਦਿਨਾਂ ਦਾ ਰਿਮਾਂਡ। ਸੁਖਬੀਰ ਬਾਦਲ ਵੱਲੋਂ ਪਾਰਟੀ ਵਰਕਰਾਂ ਨੂੰ ਕਿਸਾਨਾਂ ਦੇ ਹੱਕ 'ਚ ਡਟਣ ਦੀ ਕੀਤੀ ਗਈ ਅਪੀਲ। ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਅੱਜ ਤੋਂ ਹੋਇਆ ਸ਼ੁਰੂ, ਕਿਸਾਨ ਅੰਦੋਲਨ ਦੀ ਗੂੰਜ ਪੈਣ ਦੀ ਸੰਭਾਵਨਾ। ਪਤੀ ਦਾ ਕਤਲ ਕਰ ਲਾਸ਼ ਲੈ ਕੇ ਬਾਈਕ ਤੇ ਪ੍ਰੇਮੀ ਨਾਲ ਘੁੰਮਦੀ ਰਹੀ ਪਤਨੀ, ਮੁਸਕਾਨ ਵਰਗੀ ਨਿਕਲੀ ਗੋਪਾਲੀ। ਫਤਿਹਗੜ੍ਹ ਚੂੜੀਆਂ 'ਚ ਵਾਪਰੇ ਸੜਕ ਹਾਦਸੇ 'ਚ ਇੱਕ ਦੀ ਮੌਤ, ਦੋ ਜ਼ਖਮੀ। ਅੰਦੋਲਨ ਗ੍ਰਿਫਤਾਰੀਆਂ ਤੇ ਤੰਬੂ ਉਖਾੜਨ ਨਾਲ ਖਤਮ ਨਹੀਂ ਹੁੰਦੇ, ਕਿਸਾਨਾਂ ਨੇ ਕੀਤਾ ਵੱਡਾ ਐਲਾਨ। ਜਨਰਲ ਕੁੱਟਮਾਰ ਮਾਮਲੇ ਦੀ ਜਾਂਚ ਨਿਗਮ ਕਮਿਸ਼ਨਰ ਨੂੰ ਗਈ ਸੌਂਪੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਇੱਕ ਅਮਰੀਕੀ ਅਧਿਕਾਰੀ ਨੇ ਕਿਹਾ ਕਿ ਅਮਰੀਕਾ ਦੇ ਕੌਮੀ ਇੰਟੈਲੀਜੈਂਸ ਡਾਇਰੈਕਟਰ ਤੁਲਸੀ ਗਬਾਰਡ ਦੀਆਂ ਭਾਰਤ ਵਿੱਚ ਮੀਟਿੰਗਾਂ ਖੂਫੀਆ ਜਾਣਕਾਰੀ ਸਾਂਝੀ ਕਰਨ, ਰੱਖਿਆ, ਅੱਤਵਾਦ ਵਿਰੋਧੀ ਅਤੇ ਅੰਤਰਰਾਸ਼ਟਰੀ ਖਤਰਿਆਂ ਦੇ ਖੇਤਰਾਂ ਵਿੱਚ ਦੁਵੱਲੇ ਸਹਿਯੋਗ ਤੇ ਕੇਂਦਰਿਤ ਸਨ। ਡਾਇਰੈਕਟਰ ਆਫ ਨੈਸ਼ਨਲ ਇੰਟੈਲੀਜੈਂਸ ਦਫ਼ਤਰ ਦੇ ਇੱਕ ਬੁਲਾਰੇ ਨੇ ਕਿਹਾ ਕਿ ਗਬਾਰਡ ਦੀ ਨਵੀਂ ਦਿੱਲੀ ਫੇਰੀ ਨੇ ਦਹਾਕਿਆਂ ਤੋਂ ਮਜ਼ਬੂਤ ਅਮਰੀਕਾ ਭਾਰਤ ਸੰਬੰਧਾਂ ਨੂੰ ਉਜਾਗਰ ਕੀਤਾ ਹੈ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਅਗਵਾਈ ਅਤੇ ਦੋਸਤੀ ਰਾਹੀਂ ਮਜ਼ਬੂਤ ਹੋਏ ਨੇ। ਤੁਲਸੀ ਟਰੰਪ ਪ੍ਰਸ਼ਾਸਨ ਦੇ ਇੱਕ ਉੱਚ ਅਧਿਕਾਰੀ ਵਜੋਂ ਭਾਰਤ ਦੀ ਪਹਿਲੀ ਉੱਚ ਪੱਧਰੀ ਫੇਰੀ ਵਿੱਚ ਢਾਈ ਦਿਨਾਂ ਦੀ ਯਾਤਰਾ ਤੇ ਐਤਵਾਰ ਸਵੇਰੇ ਰਾਸ਼ਟਰੀ ਰਾਜਧਾਨੀ ਪਹੁੰਚੇ। ਗਬਾਰਡ ਨੇ ਪ੍ਰਧਾਨ ਮੰਤਰੀ ਮੋਦੀ, ਰੱਖਿਆ ਮੰਤਰੀ ਰਾਜਨਾਥ ਸਿੰਘ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਐਨਐਸਏ ਅਜੀਤ ਡੋਵਾਲ ਨਾਲ ਵੱਖ-ਵੱਖ ਮੀਟਿੰਗਾਂ ਕੀਤੀਆਂ। ਗਬਾਰਡ ਨੇ ਰਾਇਸੀਨਾ ਡਾਇਲਾਗ ਦੇ ਵਿੱਚ ਇੱਕ ਭਾਸ਼ਣ ਵੀ ਦਿੱਤਾ, ਜਿਸ ਵਿੱਚ ਵੱਖ-ਵੱਖ ਟਕਰਾਅ ਵਾਲੇ ਖੇਤਰਾਂ ਵਿੱਚ ਸ਼ਾਂਤੀ ਲਿਆਉਣ ਲਈ ਟਰੰਪ ਦੇ ਯਤਨਾਂ ਤੇ ਧਿਆਨ ਕੇਂਦਰਿਤ ਕੀਤਾ ਗਿਆ। ਉਧਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ ਗਿਆ। ਜੀ ਹਾਂ, ਪੰਜਾਬ ਪੁਲਿਸ ਦੀ ਟੀਮ ਇਹਨਾਂ ਨੂੰ ਲੈ ਕੇ ਅਜਨਾਲਾ ਦੀ ਅਦਾਲਤ ਦੇ ਵਿੱਚ ਪਹੁੰਚੀ। ਪੁਲਿਸ ਨੂੰ ਚਾਰ ਦਿਨ ਦਾ ਰਿਮਾਂਡ ਮਿਲ ਗਿਆ ਹੈ। ਪੁਲਿਸ ਵੱਲੋਂ ਸੱਤ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਅਦਾਲਤ ਨੇ ਚਾਰ ਦਿਨ ਦਾ ਹੀ ਦਿੱਤਾ ਹੈ। ਹੁਣ ਪੁਲਿਸ ਨੂੰ ਪੱਚੀ ਮਾਰਚ ਤੱਕ ਦਾ ਰਿਮਾਂਡ ਮਿਲਿਆ ਹੈ।
ਉਧਰ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਕਿਸਾਨਾਂ ਦੇ ਨਾਲ ਖੜਨ ਅਤੇ ਆਪ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਜਾ ਰਹੇ ਜ਼ੁਲਮ ਦਾ ਡਟ ਕੇ ਵਿਰੋਧ ਕਰਨ। ਇੱਕ ਬਿਆਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਹ ਪਹਿਲੀ ਵਾਰੀ ਹੋਇਆ ਹੈ ਕਿ ਸੂਬਾ ਤੇ ਕੇਂਦਰ ਸਰਕਾਰ ਨੇ ਕਿਸਾਨ ਆਗੂਆਂ ਨੂੰ ਗੱਲਬਾਤ ਲਈ ਸੱਦ ਕੇ ਹਿਰਾਸਤ ਦੇ ਵਿੱਚ ਲਿਆ ਹੋਵੇ। ਆਪ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਦਾ ਹੱਲ ਕੱਢਣ ਦੇ ਆਪਣੇ ਵਾਅਦੇ ਤੋਂ ਮੁੱਕਰ ਗਈ ਹੈ। ਉਹਨਾਂ ਕਿਹਾ ਕਿ ਕਿਸਾਨ ਆਗੂਆਂ ਦੀ ਗ੍ਰਿਫਤਾਰੀ, ਸ਼ੰਭੂ ਅਤੇ ਖਨੌਰੀ ਵਿੱਚ ਧਰਨੇ ਹਟਾਉਣ ਅਤੇ ਕਿਸਾਨਾਂ ਤੇ ਲਾਠੀਚਾਰਜ ਵਰਗੇ ਜ਼ੁਲਮ ਸਾਬਿਤ ਕਰ ਰਹੇ ਨੇ ਕਿ ਹੁਣ ਅਰਵਿੰਦ ਕੇਜਰੀਵਾਲ ਹੀ ਪੰਜਾਬ ਦੇ ਅਸਲੀ ਮੁੱਖ ਮੰਤਰੀ ਬਣ ਗਏ ਨੇ ਤੇ ਉਹਨਾਂ ਦੇ ਹੁਕਮਾਂ ਤੇ ਹੀ ਕਿਸਾਨਾਂ ਤੇ ਇਹ ਜ਼ੁਲਮ ਹੋ ਰਹੇ ਨੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sab Rang Tv ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਅੱਜ ਯਾਨੀ ਕਿ ਇੱਕੀ ਮਾਰਚ ਤੋਂ ਸ਼ੁਰੂ ਹੋ ਗਿਆ ਹੈ, ਜੋ ਮੌਜੂਦਾ ਪ੍ਰਸਥਿਤੀਆਂ 'ਚ ਇਸ ਦੇ ਹੰਗਾਮੇ ਖੇਜ਼ ਰਹਿਣ ਦੀ ਸੰਭਾਵਨਾ ਹੈ। ਪੰਜਾਬ ਪੁਲਿਸ ਵੱਲੋਂ ਸ਼ੰਭੂ ਅਤੇ ਖਨੌਰੀ ਬਾਰਡਰ ਨੂੰ ਖਾਲੀ ਕਰਾਉਣ ਲਈ ਚਲਾਏ ਆਪਰੇਸ਼ਨ ਦੀ ਗੂੰਜ ਇਸ ਸੈਸ਼ਨ ਦੇ ਵਿੱਚ ਪਵੇਗੀ। ਇੱਕੀ ਤੋਂ ਅਠਾਈ ਮਾਰਚ ਤੱਕ ਚੱਲਣ ਵਾਲੇ ਇਸ ਬਜਟ ਸੈਸ਼ਨ ਦੇ ਵਿੱਚ ਹਾਕਮ ਧਿਰ ਜਿੱਥੇ ਨਸ਼ਿਆਂ ਵਿਰੁੱਧ ਲੜੇ ਜਾ ਰਹੇ ਯੁੱਧ ਅਤੇ ਆਮ ਲੋਕਾਂ ਲਈ ਬਹਾਲ ਕੀਤੀ ਆਵਾਜਾਈ ਤੋਂ ਇਲਾਵਾ ਮਾਲ ਅਫਸਰਾਂ ਖਿਲਾਫ ਚੁੱਕੇ ਗਏ ਕਦਮਾਂ ਦੀ ਚਰਚਾ ਕਰੇਗੀ, ਉੱਥੇ ਹੀ ਵਿਰੋਧੀ ਧਿਰ ਵੱਲੋਂ ਕਿਸਾਨਾਂ ਦੇ ਮੁੱਦੇ ਤੇ ਸਰਕਾਰ ਨੂੰ ਘੇਰਿਆ ਜਾਵੇਗਾ। ਮੇਰਠ ਦੀ ਮੁਸਕਾਨ ਦਾ ਜ਼ਾਲਮ ਚਿਹਰਾ ਜਿਸ ਕਿਸੇ ਨੇ ਦੇਖਿਆ ਉਹ ਡਰ ਗਿਆ। ਪ੍ਰੇਮੀ ਹੱਥੋਂ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ। ਲਾਸ਼ ਨੂੰ ਟੁਕੜਿਆਂ ਵਿੱਚ ਕੱਟ ਕੇ ਇੱਕ ਡਰਮ ਵਿੱਚ ਸੀਮਿੰਟ ਨਾਲ ਜਾਮ ਕਰ ਦਿੱਤਾ ਤਾਂ ਜੋ ਇਹ ਰਾਜ਼ ਕਦੇ ਵੀ ਉਸ ਡਰਮ ਵਿੱਚੋਂ ਬਾਹਰ ਨਾ ਆ ਸਕੇ। ਰਾਜਸਥਾਨ ਦੀ ਰਾਜਧਾਨੀ ਜੈਪੁਰ ਵਿੱਚ ਚਾਰ ਸੌ ਕਿਲੋਮੀਟਰ ਦੂਰ ਮੇਰਠ ਦੀ ਮੁਸਕਾਨ ਵਰਗਾ ਹੀ ਇੱਕ ਹੋਰ ਮਾਮਲਾ ਦੇਖਣ ਨੂੰ ਮਿਲਿਆ ਹੈ। ਇੱਥੇ ਗੋਪਾਲੀ ਨਾਂ ਦੀ ਔਰਤ ਨੇ ਵੀ ਆਪਣੇ ਪ੍ਰੇਮੀ ਦੀਨ ਦਿਆਲ ਦੇ ਹੱਥੋਂ ਆਪਣੇ ਪਤੀ ਦੀ ਹੱਤਿਆ ਕਰ ਦਿੱਤੀ। ਲਾਸ਼ ਨੂੰ ਬਾਈਕ ਤੇ ਰੱਖ ਕੇ ਦੋਵੇਂ ਪੰਜ ਕਿਲੋਮੀਟਰ ਤੱਕ ਘੁੰਮਦੇ ਰਹੇ। ਫਿਰ ਉਸਨੇ ਇਸ ਨੂੰ ਸੁੰਨਸਾਨ ਥਾਂ ਤੇ ਸਾੜਨ ਦੀ ਕੋਸ਼ਿਸ਼ ਕੀਤੀ ਤਾਂ ਜੋ ਉਹ ਵੀ ਮੁਸਕਾਨ ਵਾਂਗ ਰਾਜ਼ ਨੂੰ ਦੱਬ ਸਕੇ। ਗੋਪਾਲੀ ਅਤੇ ਦੀਨ ਦਿਆਲ ਨੂੰ ਪੁਲਿਸ ਨੇ ਫਿਲਹਾਲ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਪੁੱਛਗਿੱਛ ਦੌਰਾਨ ਗੋਪਾਲੀ ਨੇ ਆਪਣੇ ਪ੍ਰੇਮੀ ਦੀਨ ਦਿਆਲ ਨਾਲ ਮਿਲ ਕੇ ਆਪਣੇ ਪਤੀ ਧੰਨਾ ਲਾਲ ਦੀ ਹੱਤਿਆ ਦਾ ਜੁਰਮ ਕਬੂਲ ਕਰ ਲਿਆ ਹੈ। ਖਬਰ ਫਤਿਹਗੜ੍ਹ ਚੂੜੀਆਂ ਦੇ ਡੇਰਾ ਰੋਡ ਪਿੰਡ ਦਾਦੂ ਯੋਧ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਝੰਜੀਆਂ ਖੁਰਦ ਮੋੜ ਤੇ ਹੋਏ ਸੜਕੀ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਇੱਕ ਸਰਕਾਰੀ ਅਧਿਆਪਕ ਸਮੇਤ ਦੋ ਵਿਅਕਤੀ ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ।
ਜਾਣਕਾਰੀ ਅਨੁਸਾਰ ਸਰਕਾਰੀ ਅਧਿਆਪਕ ਸੁਰਿੰਦਰਪਾਲ ਸਿੰਘ ਜੋ ਕਿ ਡਿਊਟੀ ਤੇ ਜਾ ਰਹੇ ਸੀ ਅਤੇ ਜਦ ਉਹ ਦਾਦੂ ਯੋਧ ਨੇੜੇ ਪਹੁੰਚੇ ਤਾਂ ਉਹਨਾਂ ਦੀ ਕਾਰ ਅੱਗੋਂ ਆ ਰਹੇ ਮੋਟਰਸਾਈਕਲ ਦੇ ਨਾਲ ਟਕਰਾ ਗਈ, ਜਿਸ ਨਾਲ ਮਨਪ੍ਰੀਤ ਸਿੰਘ ਭਿੰਡਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਅਧਿਆਪਕ ਸੁਰਿੰਦਰਪਾਲ ਸਿੰਘ ਅਤੇ ਜਤਿੰਦਰ ਸਿੰਘ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿਨ੍ਹਾਂ ਚੋਂ ਮਾਸਟਰ ਸੁਰਿੰਦਰ ਸਿੰਘ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਮ੍ਰਿਤਕ ਮਨਪ੍ਰੀਤ ਸਿੰਘ ਦੀ ਮਾਂ ਅਤੇ ਪਤਨੀ ਪ੍ਰਭਜੋਤ ਕੌਰ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦੇਈਏ ਕਿ ਮ੍ਰਿਤਕ ਦਾ ਦੋ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ, ਜਿਸ ਦਾ ਅਜੇ ਦਸ ਮਹੀਨਿਆਂ ਦਾ ਬੇਟਾ ਹੈ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਥਾਣਾ ਫਤਿਹਗੜ੍ਹ ਚੂੜੀਆਂ ਤੋਂ ਏਐਸਆਈ ਸੁਖਦੇਵ ਸਿੰਘ ਮੌਕੇ ਤੇ ਪਹੁੰਚੇ ਅਤੇ ਘਟਨਾ ਦਾ ਜਾਇਜ਼ਾ ਲਿਆ ਗਿਆ। ਏਐਸਆਈ ਸੁਖਦੇਵ ਸਿੰਘ ਨੇ ਕਿਹਾ ਹੈ ਕਿ ਮ੍ਰਿਤਕ ਮਨਪ੍ਰੀਤ ਸਿੰਘ ਭਿੰਡਰ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਮੁੰਡਿਆਂ ਦਾ ਮਨਪ੍ਰੀਤ ਸਿੰਘ ਵਾ, ਇਹ ਅੰਮ੍ਰਿਤਸਰ ਵਿੱਚ ਕਰਦਾ ਵਾ, ਉੱਥੇ ਕੰਮ ਕਰਦਾ ਸੀ, ਫੈਕਟਰੀ 'ਚ ਲੱਗਾ ਵਾ। ਤੇ ਇਹ ਜਾ ਰਿਹਾ ਸੀਗਾ, ਇੱਕ ਮੁੰਡਾ ਨਾਲ ਇਹਦੇ ਹੋਰ ਸੀਗਾ, ਤੇ ਆ ਦਾਦੂ ਜੋਧ ਲਾਗੇ ਮੰਨ ਲਓ ਐਕਸੀਡੈਂਟ ਹੋਇਆ ਵਾ। ਪਿੱਛੋਂ ਮਜਕ ਗੱਡੀ ਜ਼ਬਰਦਸਤ ਵੱਜੀ ਆ, ਉਹਦੇ ਵੱਜਣ ਦੇ ਨਾਲ ਇਹਦੀ ਮੌਕੇ ਤੇ ਜਿਹੜੀ ਆ ਉਹ ਡੈਥ ਹੋ ਗਈ ਆ। ਹੁਣ ਅਸੀਂ ਸਰਕਾਰੀ ਹਸਪੀਟਲ ਇੱਥੇ ਮਤਲਬ ਲੈ ਕੇ ਆਏ ਆ ਤੇ ਹੁਣ ਅਸੀਂ ਥਾਣੇ ਜਾ ਕੇ ਤੇ ਬਿਆਨ ਕਰਵਾ ਕੇ ਤੇ ਜਿਹੜਾ ਉਹ ਪਰਚਾ ਮੰਨ ਲਓ ਦਰਜ ਕਰਾਉਂਦੇ ਆ ਤੇ ਜੋ ਵੀ ਆ ਉਹ ਬੱਚੇ ਨੂੰ ਮੰਨ ਲਓ ਜਿਹੜੀ ਵੀ ਬਣਦੀ ਉਹਦੀ ਕਾਰਵਾਈ ਆ, ਉਹ ਕੀਤੀ ਜਾਣੀ ਚਾਹੀਦੀ।
ਐਕਸੀਡੈਂਟ ਕੇਸ ਆਇਆ ਜੀ ਤੇ ਮਨਪ੍ਰੀਤ ਸਿੰਘ ਸਨ of Satnam Singh, ਪਿੰਡ ਘਾੜਕੀਆਂ, ਇਹਦੀ ਮੌਤ ਹੋ ਗਈ ਹੈ ਤੇ ਇੱਕ ਪੇਸ਼ੈਂਟ ਹੈਗਾ ਸੁਰਿੰਦਰਪਾਲ ਸਿੰਘ, ਇਹਨੂੰ ਰੈਫਰ ਕੀਤਾ ਅੰਮ੍ਰਿਤਸਰ।
ਤਾਂ ਦੂਜੇ ਦਾ ਐਕਸੀਡੈਂਟ ਹੋਇਆ, ਇੱਕ ਮੋਟਰਸਾਈਕਲ ਦਾ, ਕਾਰ 'ਚ ਹੋਇਆ, ਦੋਵਾਂ ਦਾ ਆਪਸ 'ਚ। ਉਹਦੇ 'ਚ ਇੱਕ ਜਣੇ ਦੀ ਡੈਥ ਹੋਈ, ਉਹ ਹੁਣ ਪਤਾ ਲੱਗਾ ਵੀ ਉਹਦਾ ਨਾਮ ਮਨਪ੍ਰੀਤ ਸਿੰਘ, ਪਿੰਡ ਘਾੜਕੀਆਂ ਦਾ। ਤੇ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਆਪਾਂ ਕਾਰਵਾਈ ਅਮਲ 'ਚ ਲਿਆਵਾਂਗੇ।
ਸ਼ੰਭੂ ਤੇ ਖਨੌਰੀ ਬਾਰਡਰਾਂ ਉੱਪਰ ਮੋਰਚੇ ਹਟਾਉਣ ਮਗਰੋਂ ਕਿਸਾਨਾਂ ਅੰਦਰ ਰੋਸ ਦੀ ਲਹਿਰ ਦੌੜ ਗਈ ਹੈ। ਜੀ ਹਾਂ, ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਮੈਦਾਨ ਦੇ ਵਿੱਚ ਨਿੱਤਰ ਆਈਆਂ ਨੇ। ਕਿਸਾਨਾਂ ਨੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਐਲਾਨ ਕਰ ਦਿੱਤਾ ਹੈ। ਕਿਸਾਨ ਲੀਡਰ ਅਭਿਮਨਿਊ ਕੋਹਾੜ ਨੇ ਪੁਲਿਸ ਹਿਰਾਸਤ ਵਿੱਚੋਂ ਹੀ ਆਪਣੇ ਫੇਸਬੁੱਕ ਪੇਜ ਤੇ ਪੋਸਟ ਪਾ ਕੇ ਐਲਾਨ ਕੀਤਾ ਹੈ ਕਿ ਵਿਰੋਧ ਪ੍ਰਦਰਸ਼ਨ ਗ੍ਰਿਫਤਾਰੀਆਂ ਤੇ ਤੰਬੂ ਉਖਾੜਨ ਨਾਲ ਖਤਮ ਨਹੀਂ ਹੁੰਦੇ। ਕਿਸਾਨ ਅੰਦੋਲਨ ਦੋ ਜਾਰੀ ਹੈ। ਦੱਸ ਦਈਏ ਕਿ ਪੰਜਾਬ ਤੋਂ ਹਰਿਆਣਾ ਤੱਕ ਸ਼ੰਭੂ ਸਰਹੱਦ ਦਾ ਹਿੱਸਾ ਖੋਲ੍ਹ ਦਿੱਤਾ ਗਿਆ ਹੈ। ਡੀਆਈਜੀ ਹਰਮਨਵੀਰ ਗਿੱਲ ਨੇ ਕਿਹਾ ਹੈ ਕਿ ਲੋਕ ਇੱਥੋਂ ਜਾ ਸਕਦੇ ਨੇ। ਹੁਣ ਅੰਬਾਲਾ ਤੋਂ ਰਾਜਪੁਰਾ ਜਾਣ ਵਾਲੀ ਸਾਈਡ ਨੂੰ ਖੋਲ੍ਹਿਆ ਜਾ ਰਿਹਾ ਹੈ। ਉਧਰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਬਾਹਰ ਢਾਬੇ ਤੇ ਕਾਰ ਪਾਰਕਿੰਗ ਨੂੰ ਲੈ ਕੇ ਕਰਨਲ ਅਤੇ ਉਸਦੇ ਪੁੱਤਰ ਦੀ ਕੀਤੀ ਗਈ ਕੁੱਟਮਾਰ ਮਾਮਲੇ ਦੀ ਜਾਂਚ ਨਗਰ ਨਿਗਮ ਪਟਿਆਲਾ ਦੇ ਕਮਿਸ਼ਨਰ ਪਰਮਵੀਰ ਸਿੰਘ ਆਈਏਐਸ ਨੂੰ ਸੌਂਪ ਦਿੱਤੀ ਗਈ ਹੈ। ਉਹਨਾਂ ਨੂੰ ਕਾਰਜਕਾਰੀ ਮੈਜਿਸਟ੍ਰੇਟ ਵਜੋਂ ਜਾਂਚ ਦਾ ਅਧਿਕਾਰੀ ਨਿਯੁਕਤ ਕਰਦਿਆਂ ਗ੍ਰਹਿ ਮਾਮਲਿਆਂ ਦੇ ਪ੍ਰਸ਼ਾਸਕੀ ਸਕੱਤਰ ਨੇ ਇਸ ਘਟਨਾ ਦੀ ਨਿਰਪੱਖ ਜਾਂਚ ਕਰਨ ਦੀ ਤਾਕੀਦ ਕੀਤੀ ਹੈ। ਉਹਨਾਂ ਤਿੰਨ ਹਫ਼ਤੇ 'ਚ ਜਾਂਚ ਮੁਕੰਮਲ ਕਰਕੇ ਰਿਪੋਰਟ ਸੌਂਪਣ ਦੀ ਹਦਾਇਤ ਵੀ ਕੀਤੀ ਹੈ। ਦੂਜੇ ਪਾਸੇ ਪੀੜਤ ਪਰਿਵਾਰ ਮਾਮਲੇ ਦੀ ਸੀਬੀਆਈ ਜਾਂਚ ਕਰਵਾਉਣ ਤੇ ਅੜਿਆ ਹੋਇਆ ਹੈ।
ਬੋਪਾ ਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ, ਜਿਸ ਦੀ ਵੀਡੀਓ ਹੈਗੀ ਹੈ, ਜੀਐਸਆਰ ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ। ਉਹਨਾਂ ਨੂੰ ਜਦੋਂ ਬਾਕਸ ਮਾਰਿਆ, ਉਹ ਬੋਨਟ ਦੇ ਉੱਪਰ ਗਿਰੇ। ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ। ਇੱਕ ਸਾਡੇ ਨੇਬਰ ਹੈਗੇ, ਉਹ ਵੀ ਹੈਗੇ, ਉਹ ਵਿਟਨੈਸ ਹੈਗੇ।
ਰਾਜਿੰਦਰ ਟਾਪਾ ਵਾਲੇ ਵਿਟਨੈਸ ਹੈਗੇ ਨੇ, ਉਹਨਾਂ ਨੇ ਵੀ ਸਾਨੂੰ ਸਟੇਟਮੈਂਟ ਦਿੱਤੀ ਹੈ। ਹੁਣ ਪੁਲਿਸ ਜੋ ਮਰਜ਼ੀ ਸਟੇਟਮੈਂਟ ਚੇਂਜ ਕਰਾ ਲੇ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ, ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਭੋਪਾ ਰਾਏ ਨੇ, ਵੀਡੀਓ ਤੇ ਹੈ, ਉਹ ਉਹ ਥੱਲੇ ਡਿੱਗ ਗਏ, ਉਹਨਾਂ ਦਾ ਬਾਂਹ ਫ੍ਰੈਕਚਰ ਹੋਇਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ। ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ। ਪੂਰੀ ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ ਬਾਈ ਸਾਲ ਦਾ ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। When he was picking up his father, ਉਹਨਾਂ ਨੂੰ ਗੱਡੀ 'ਚ ਬਿਠਾਇਆ ਉਸਨੇ। ਹੋਰ ਫਿਰ ਹਰਜਿੰਦਰ ਤੇ ਭੋਪਾ ਰਾਏ ਨੇ ਬੇਟੇ ਨੂੰ ਦੂਸਰੇ ਪਾਸੇ ਲੈ ਜਾ ਕੇ ਕੁੱਟਿਆ, ਹੋਰ ਗੱਡੀ ਦਾ ਦਰਵਾਜ਼ੇ ਤੋਂ ਮੁੱਕੇ ਮਾਰਦੇ ਹੋਏ, ਫੋਟੋ ਹੈ, ਬੇਹੋਸ਼ ਪਿਆ ਹੋਇਆ ਮੇਰੇ ਹਸਬੰਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ ਹੈ। ਉਸ ਤੋਂ ਬਾਅਦ ਉਹਦਾ ਦਰਵਾਜ਼ਾ ਖੋਲਿਆ, ਦਰਵਾਜ਼ਾ ਖੋਲ ਕੇ ਬੇਹੋਸ਼ ਹਸਬੰਡ ਨੂੰ ਥੱਲੇ ਗਿਰਿਆ, ਉਸਦੇ ਬਾਲ ਖਿੱਚ ਕੇ ਉਹਨੂੰ ਕਹਿੰਦਾ, ਤੇਰੀ ਮੈਂ ਅਫਸਰੀ ਕੱਢਾਂਗਾ। ਥੱਲੇ ਗਿਰੇ ਹੋਏ ਬੇਹੋਸ਼ ਬੰਦੇ ਨੂੰ ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ ਉਸਦੇ ਖਿੱਚ ਕੇ। ਫਿਰ ਮੇਰਾ ਬੇਟਾ ਆਇਆ, ਉਹਨਾਂ ਨੂੰ ਪਕੜ ਕੇ ਬਚਾ ਕੇ ਫਿਰ ਸਾਈਡ ਤੇ ਕੀਤਾ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।